ਬਹਾਦਰੀ ਬਖਸ਼ੀ, ਐਡੀ ਨਿਡਰਤਾ ਬਖਸ਼ੀ। ਗੁਰੂ ਪਾਤਸ਼ਾਹ ਜੀ ਕਹਿੰਦੇ, ਤੁਸੀਂ ਰੱਖਿਆ ਦੇ ਪ੍ਰਤੀ ਕਿਸੇ ਦੇ ਮੁਹਤਾਜ ਨਾ ਹੋਵੋ, ਬਲਕਿ ਇਹੋ ਜਿਹੀ ਸਮਰੱਥਾ ਬਖਸ਼ੀ ਗੁਰੂ ਨੇ ਸਾਨੂੰ, ਅਸੀਂ ਆਪਣੀ ਰੱਖਿਆ ਤਾਂ ਖੁਦ ਕਰ ਸਕਦੇ ਹਾਂ, ਅਸੀਂ ਦੂਸਰਿਆਂ ਦੀ ਵੀ ਕਰ ਸਕਦੇ ਹਾਂ। ਇੱਥੋਂ ਤੱਕ ਨਹੀਂ, ਗੁਰੂ ਪਾਤਸ਼ਾਹ ਜੀ ਨੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਰਹਿ ਕੇ ਜਿਹੜੇ ਸਮਾਜ ਨੇ ਆਹ ਬੀਬੀਆਂ ਨੂੰ ਕਿਹਾ ਸੀ, ਤੂੰ ਪੈਰ ਦੀ ਜੁੱਤੀ ਆਂ, ਤੂੰ ਅਪਵਿੱਤਰ ਐ, ਇਹਨਾਂ ਨੂੰ ਧਰਮ ਸਥਾਨਾਂ ਤੇ ਔਰਤ ਨੂੰ ਚੜ੍ਹਨ ਨਹੀਂ ਦਿੱਤਾ ਜਾਂਦਾ ਸੀ, ਇਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਸੀ, ਨਫ਼ਰਤ ਫੈਲੀ ਹੋਈ ਸੀ ਲੋਕਾਂ ਦੇ ਮਨਾਂ 'ਚ ਔਰਤ ਦੇ ਪ੍ਰਤੀ। ਉਸ ਬੀਬੀਆਂ ਨੂੰ ਵੀ ਗੁਰੂ ਪਾਤਸ਼ਾਹ ਜੀ ਨੇ ਪੰਜ ਕਕਾਰ ਬਖਸ਼ ਕੇ ਨਾਲ ਨਿਤਨੇਮ ਦੀ ਬਾਣੀ ਬਖਸ਼ੀ ਤੇ ਐਡੀ ਵੱਡੀ ਦ੍ਰਿੜਤਾ ਦਿੱਤੀ, ਇੰਨੀ ਦਲੇਰੀ ਬਖਸ਼ੀ। ਗੁਰੂ ਪਾਤਸ਼ਾਹ ਜੀ ਨੇ ਸਿੱਖ ਬੀਬੀ ਨੂੰ ਐਡਾ ਵੱਡਾ ਰੁਤਬਾ ਬਖਸ਼ਿਆ, ਕਿਹਾ, ਤੂੰ ਆਪਣੀ ਰੱਖਿਆ ਤਾਂ ਖੁਦ ਕਰੇਂਗੀ, ਜਦੋਂ ਤੂੰ ਮੇਰੇ ਬਣਾਏ ਹੋਏ ਪੰਥ ਤੇ ਚੱਲੇਂਗੀ, ਆਪਣੀ ਰੱਖਿਆ ਤਾਂ ਕਰੇਂਗੀ, ਤੂੰ ਦੂਸਰਿਆਂ ਦੀ ਰੱਖਿਆ ਵੀ ਕਰਨ ਦੀ ਸਮਰੱਥਾ ਬਖਸ਼ੀ ਮੇਰੇ ਮਹਾਰਾਜ ਸੱਚੇ ਪਾਤਸ਼ਾਹ ਨੇ। ਇਹ ਆਨੰਦਪੁਰ ਸਾਹਿਬ ਦੀ ਧਰਤੀ ਦੀ ਬਖਸ਼ਿਸ਼ ਆ ਸਾਡੇ। ਆਨੰਦਪੁਰ ਸਾਹਿਬ ਦੀ ਧਰਤੀ ਨੇ ਘੜਿਆ।